ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ, ਅੱਜ ਤੁਹਾਡੇ ਲਈ ਪਿਓਰ ਲੀਲਨ ਕਾਟਨ ਦੇ ਵਿੱਚ ਸੂਟ ਲੈ ਕੇ ਆਏ ਆ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਥੋੜੀ ਅਪ ਰੇਂਜ ਦੇ ਵਿੱਚ ਹੋਣਗੇ ਕਿਉਂਕਿ ਪਿਓਰ ਲੀਲਨ ਕਾਟਨ ਦੇ ਵਿੱਚ ਸੂਟ ਹੋਣਗੇ, ਇਹ ਡਰਾਈ ਕਲੀਨ ਹੋਣਗੇ। ਤਾਂ ਮੈਂ ਪਹਿਲਾਂ ਦੱਸ ਦਿੰਦੀ ਹਾਂ, ਜਿਹੜੀ ਪਿਓਰ ਲੀਲਨ ਕਾਟਨ ਹੁੰਦੀ ਹੈ ਜੀ, ਆਪਾਂ ਘਰੇ ਵਾਸ਼ ਕਰਾਂਗੇ ਤਾਂ ਸ਼ਰਿੰਕ ਹੋ ਜਾਂਦਾ ਜੀ ਸੂਟ, ਤੇ ਇਹ ਡਰਾਈ ਕਲੀਨ ਹੀ ਕਰਾਉਣੇ ਪੈਣਗੇ ਸੂਟ ਤੁਹਾਨੂੰ। ਬਹੁਤ ਪਿਆਰੀ ਅਲੱਗ ਜੀ ਕਲੈਕਸ਼ਨ ਹੈ ਅੱਜ ਦੀ ਆਪਣੀ ਸਾਰੀ, ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਪਲੀਜ਼ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਇਹੀ ਨੰਬਰ ਮੈਂਸ਼ਨ ਹੈ ਜੀ। ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ, ਤੇ ਆਨਲਾਈਨ ਹੀ ਪੇਮੈਂਟ ਹੈ, ਪੇਮੈਂਟ ਕਰਨੀ ਹੁੰਦੀ ਹੈ ਤੁਸੀਂ ਮੈਨੂੰ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਜੇ ਸ਼ਾਪ ਤੇ ਆ ਕੇ ਸੂਟ ਪਿਕ ਕਰਨਾ ਤੁਸੀਂ, ਸ਼ਾਪ ਤੇ ਜਦ ਮਰਜ਼ੀ ਤੁਸੀਂ ਆ ਕੇ ਸੂਟ ਲੈ ਸਕਦੇ ਹੋ, ਤਾਂ ਤੁਸੀਂ ਕੈਸ਼ ਪੇ ਕਰਕੇ ਸੂਟ ਲੈ ਸਕਦੇ ਹੋ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਲਾਈਟ ਪਿੰਕ ਪੀਚ ਕਲਰ ਹੈ, ਬਿਲਕੁਲ ਪਿਓਰ ਲੀਲਨ ਕਾਟਨ ਹੈ ਜੀ, ਬਿਲਕੁਲ ਜਿਹੜੀ ਪੂਰੀ ਪਿਓਰ ਲੀਲਨ ਕਾਟਨ ਦੇ ਸੂਟ ਹੋਣਗੇ ਸਾਰੇ। ਤਾਂ ਹੀ ਮੈਂ ਸਟਾਰਟਿੰਗ ਦੇ ਵਿੱਚ ਪਹਿਲਾਂ ਹੀ ਦੱਸਤਾ ਤੁਹਾਨੂੰ ਵੀ ਡਰਾਈ ਕਲੀਨ ਹੋਣਗੇ ਸੂਟ। ਜਿਹੜੇ ਪਿਓਰ ਲੀਲਨ ਕਾਟਨ ਦੇ ਸੂਟ ਹੁੰਦੇ ਜੀ, ਤੇ ਇਹ ਡਰਾਈ ਕਲੀਨ ਹੀ ਹੁੰਦੇ ਆ ਸੂਟ। ਇਹ ਹੈਗੀ ਆਪਣੀ ਸ਼ਰਟ, ਬਹੁਤ ਪਿਆਰਾ ਪ੍ਰਿੰਟ, ਹਲਕੀ ਹਲਕੀ ਬੜੀ ਸੋਹਣੀ ਗੋਲਡਨ ਬੂਟੀ ਦੇ ਵਿੱਚ, ਤੇ ਨਾਲ ਇਸ ਦੇ ਨਾਲ ਹੈਗੀ ਹੈ ਮੈਚਿੰਗ ਬਾਟਮ। ਮੈਚਿੰਗ ਬਾਟਮ ਹੈ ਜੀ, ਬਹੁਤ ਪਿਆਰਾ। ਅਰੇ ਇਹਨਾਂ ਨੂੰ ਸੂਟਾਂ ਨੂੰ ਚਾਹੇ ਤੁਸੀਂ ਜਿੰਨਾ ਮਰਜ਼ੀ ਚਿਰ ਸੂਟਾਂ ਨੂੰ ਹੰਢਾ ਲਓ, ਬਿਲਕੁਲ ਵੀ ਖਰਾਬ ਨਹੀਂ ਹੁੰਦੇ ਜਦੋਂ ਆਪਾਂ ਇਹਨਾਂ ਦੀ ਕੇਅਰ ਕਰਦੇ ਹਾਂ ਸੂਟਾਂ ਦੀ। ਜੇ ਤੁਸੀਂ ਘਰੇ ਵਾਸ਼ ਕਰ ਲਓਗੇ ਤਾਂ ਖਰਾਬ ਹੋ ਜਾਣਾ ਜੀ ਇਹਨਾਂ ਸੂਟਾਂ ਨੇ, ਸ਼ਰਿੰਕ ਹੋ ਜਾਂਦੇ ਆ। ਜੇ ਡਰਾਈ ਕਲੀਨ ਕਰਾਉਂਗੇ ਤਾਂ ਐਜ਼ it is suit ਇਹ ਐਵੇਂ ਫਰੈਸ਼ ਰਹਿੰਦੇ ਆ। ਜਿਹੜਾ ਪਿਓਰ ਲੀਲਨ ਦਾ ਸੂਟ ਹੁੰਦਾ, ਨਾ ਤਾਂ ਵਲ ਪੈਂਦੇ ਆ ਜ਼ਿਆਦਾ ਇਹਨਾਂ 'ਚ, ਜਦੋਂ ਆਪਾਂ ਵੀਅਰ ਕਰਦੇ ਆ ਤਾਂ ਬਹੁਤ ਪਿਆਰੀ ਲੁੱਕ ਆਉਂਦੀ ਹੈ ਇਹਨਾਂ ਸੂਟਾਂ ਦੀ। ਇਹ ਹੈਗਾ ਆਪਣਾ ਸੂਟ, ਤੇ ਇਸ ਦੇ ਨਾਲ ਪਿਓਰ ਲੀਲਨ ਕਾਟਨ ਦਾ ਹੀ ਦੁਪੱਟਾ। ਦੁਪੱਟੇ ਪੂਰੇ ਢਾਈ ਮੀਟਰ ਦੇ ਹੋਣਗੇ। ਡਿਜ਼ਾਈਨਰ ਸੂਟ ਹੈ, ਬਹੁਤ ਪਿਆਰਾ। ਦੁਪੱਟੇ ਤੇ ਦੇਖੋ ਸਾਰੇ ਤੇ ਕਿੰਨਾ ਪਿਆਰਾ ਵਰਕ ਹੈ। ਇਹ ਜਿਹੜਾ ਤੁਹਾਨੂੰ ਦਿਖ ਰਿਹਾ ਮਲਟੀ ਦੇ ਵਿੱਚ, ਇਹ ਸਾਰਾ ਵਰਕ ਕੀਤਾ ਹੋਇਆ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ ਡਿਜ਼ਾਈਨਰ, ਪਿਓਰ ਲੀਲਨ ਦੇ ਵਿੱਚ ਹੀ ਦੁਪੱਟਾ।
ਜਿਵੇਂ ਮਰਜ਼ੀ ਸਿਰ ਤੇ ਲੈ ਲਓ ਨਾ ਦੁਪੱਟਿਆਂ ਨੂੰ ਤੁਸੀਂ। ਬਹੁਤ ਸੋਹਣੇ ਇਹ ਇੱਕ ਤਰ੍ਹਾਂ ਦੇ ਪਾਰਟੀ ਵੀਅਰ ਸੂਟ ਹੀ ਹੁੰਦੇ, ਜਿਨ੍ਹਾਂ ਨੂੰ ਇਹਨਾਂ ਦੀ ਨੌਲੇਜ ਹੈ ਹਨਾ, ਉਹ ਤਾਂ ਆਪੇ ਸਮਝ ਜਾਣਗੇ। ਕਈ ਐਵੇਂ ਦੇ ਵੀ ਕਸਟਮਰ ਹੋਣਗੇ ਜਿਹੜੇ ਸਭ ਤੋਂ ਪਹਿਲਾਂ ਪ੍ਰਾਈਸ ਅਪ ਹੈ ਜੀ, ਐਵੇਂ ਦੇ ਕਸਟਮਰ ਬਹੁਤ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਕੱਪੜੇ ਦੀ ਆਪ ਤਾਂ ਨੌਲੇਜ ਨਹੀਂ ਹੁੰਦੀ ਤੇ ਕਮੈਂਟ ਕਰਨ ਨੂੰ ਸਭ ਤੋਂ ਅੱਗੇ ਹੁੰਦੇ ਆ ਜੀ। ਉਹਨਾਂ ਨੇ ਆਪ ਤਾਂ ਲੈਣਾ ਨਹੀਂ ਹੁੰਦਾ ਸੂਟ, ਪਰ ਨੈਗੇਟਿਵ ਕਮੈਂਟਿੰਗ ਜ਼ਰੂਰ ਕਰਦੇ ਆ। ਪਰ ਜਿਹੜਿਆਂ ਨੂੰ ਨੌਲੇਜ ਹੋਊਗੀ ਵੀ ਪਿਓਰ ਲੀਲਨ ਕਾਟਨ ਹੁੰਦੀ ਕੀ ਹੈ ਹਨਾ, ਜਿਹੜੀ ਬਿਲਕੁਲ ਪਿਓਰ ਹੈ ਵੀ ਡਰਾਈ ਕਲੀਨ ਹੀ ਆਪਾਂ ਨੂੰ ਕਰਾਉਣੀ ਪੈਣੀ ਹੈ, ਫਿਰ ਉਹ ਆਪੇ ਸਮਝ ਜਾਣਗੇ। ਉਹਨਾਂ ਨੇ ਤਾਂ ਝੱਟ ਹੀ ਸੂਟ ਲੈ ਲੈਣੇ ਆ ਇਹ ਵਾਲੇ। ਤੇ ਸੈਂਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਸੈਂਤੀ ਸੌ ਪ੍ਰਾਈਸ ਹੈ, ਵਿਦ ਪੂਰਾ ਹੈਵੀ ਦੁਪੱਟਾ ਥ੍ਰੈਡ ਵਰਕ ਦੇ ਨਾਲ, ਬਹੁਤ ਪਿਆਰਾ ਦੁਪੱਟਾ ਵੀ ਸੇਮ ਫੈਬਰਿਕ ਦੇ ਵਿੱਚ ਹੈ, ਪਿਓਰ ਲੀਲਨ ਦੇ ਵਿੱਚ। ਇਹ ਸਿੰਗਲ ਸਿੰਗਲ ਹੀ ਆ ਜ਼ਿਆਦਾਤਰ ਸੂਟ, ਜਿਹੜੇ ਜਿਹੜੇ ਦੋ ਦੋ ਹੋਣਗੇ ਉਹ ਵੀ ਮੈਂ ਤੁਹਾਨੂੰ ਦੱਸ ਦੇਣਾ। ਸੈਂਤੀ ਸੌ ਪ੍ਰਾਈਸ ਹੈ ਜੀ, ਸੈਂਤੀ ਸੌ ਪ੍ਰਾਈਸ ਹੈ। ਨੈਕਸਟ ਸੂਟ ਦਿਖਾਣੇ ਆ। ਸਾਰੇ ਸੂਟ ਅੱਜ ਦੇ ਆਪਣੇ ਪਿਓਰ ਲੀਲਨ ਦੇ ਵਿੱਚ ਹੋਣਗੇ। ਦੇਖੋ ਬੜਾ ਪਿਆਰਾ, ਪਹਿਲਾਂ ਤਾਂ ਪ੍ਰਿੰਟ ਦੇਖਿਓ ਇਹ ਸੂਟ ਦਾ। ਇਹ ਤਿੰਨ ਮੀਟਰ ਹੈ ਜੀ ਸ਼ਰਟ, ਕਿਉਂਕਿ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ ਇਹਦੀਆਂ। ਸਲੀਵਸ ਦੀ ਬਿਲਕੁਲ ਵੀ ਕੋਈ ਟੈਨਸ਼ਨ ਨਹੀਂ ਹੈਗੀ, ਜਿੰਨੀਆਂ ਮਰਜ਼ੀ ਸਲੀਵਸ ਤੁਸੀਂ ਅਲੱਗ ਤੋਂ ਦਿੱਤੀਆਂ ਹੋਈਆਂ। ਬੜਾ ਪਿਆਰਾ ਸੂਟ ਹੈ। ਤੇ ਇਹ ਸੂਟ ਦੀ ਮੈਂ ਇੱਕ ਖਾਸੀਅਤ ਹੋਰ ਤੁਹਾਨੂੰ ਦੱਸ ਦੇਣੀ ਹੈ। ਇਹ ਦੇਖੋ ਬੜਾ ਪਿਆਰਾ ਇਹਦਾ ਨੈਕ ਬਣਿਆ ਹੋਇਆ, ਸਾਰਾ ਹੈਂਡ ਵਰਕ ਦੇ ਵਿੱਚ ਗੋਟਾ ਪੱਤੀ ਦੇ ਨਾਲ, ਤੇ ਬੜਾ ਸੋਹਣਾ ਨੈਕ ਪੂਰਾ ਰੈਡੀ ਹੈ। ਪਿਓਰ ਲੀਲਨ ਦੇ ਵਿੱਚ ਸੂਟ ਹੈ, ਬੜਾ ਪਿਆਰਾ। ਤੇ ਘੇਰੇ ਤੇ ਵੀ ਸਾਰਾ ਗੋਟਾ ਪੱਤੀ ਦਾ ਕੰਮ ਹੋਇਆ। ਤੇ ਇਹਦੀ ਸ਼ਰਟ ਦੇ ਵਿੱਚ ਜਿਵੇਂ ਲੀਲਨ ਦੇ ਸੂਟ ਨੂੰ ਲਾਈਨਿੰਗ ਲੱਗ ਕੇ ਬਣਦਾ ਇਹ, ਇਹਦੀ ਸ਼ਰਟ ਨੂੰ ਆਲਰੇਡੀ ਪਹਿਲਾਂ ਹੀ ਲਾਈਨਿੰਗ ਲੱਗੀ ਹੋਈ ਹੈ। ਇਹ ਦੇਖੋ ਬੜਾ ਪਿਆਰਾ, ਪੂਰੇ ਸੂਟ ਨੂੰ ਆਲਰੇਡੀ ਪਹਿਲਾਂ ਹੀ ਲਾਈਨਿੰਗ ਲੱਗੀ ਹੋਈ ਹੈ। ਸਲੀਵਸ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਾਕੀ ਜੇ ਤੁਸੀਂ ਲਵਾਉਣੀ ਹੋਈ ਤਾਂ ਤੁਸੀਂ ਲਵਾ ਸਕਦੇ ਹੋ, ਵੈਸੇ ਬਿਲਕੁਲ ਵੀ ਨੀਡ ਨਹੀਂ ਹੁੰਦੀ ਹੈਗੀ। ਤੇ ਇਹਨੂੰ ਸ਼ਰਟ ਨੂੰ ਪੂਰੀ ਨੂੰ ਲਾਈਨਿੰਗ, ਸ਼ਰਟ ਤੇ ਪੂਰੇ ਫਰੰਟ ਤੇ ਸਾਰੀ ਲਾਈਨਿੰਗ ਲੱਗੀ ਹੋਈ ਹੈ, ਬਸ ਤੁਸੀਂ ਸਟਿਚ ਕਰਾਉਣਾ। ਕਿਉਂਕਿ ਇਹ ਦੇਖੋ ਲੇਸਿਸ ਦੀ ਵੀ ਬੜੀ ਪਿਆਰੀ ਡਿਜ਼ਾਈਨਿੰਗ ਹੈ ਵਿੱਚ, ਬੜੀ ਸੋਹਣੀ ਲੇਸਿਸ ਦੀ ਵੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ। ਬੜਾ ਪਿਆਰਾ ਜਿਹਾ ਸੂਟ ਹੈ, ਪ੍ਰਿੰਟ ਬੜਾ ਪਿਆਰਾ ਪ੍ਰਿੰਟ ਹੈ। ਪਿਓਰ ਕਾਟਨ, ਇਹਨਾਂ ਨਾਲ ਬਾਟਮਸ ਬਿਲਕੁਲ ਜਿਹੜੀ ਆ ਪਿਓਰ ਕਾਟਨ ਦੀ ਬਾਟਮ ਹੈ ਨਾਲ ਕਰੀਮ ਕਲਰ ਦੀ। ਤੇ ਇਸ ਦੇ ਨਾਲ ਹੈਗਾ ਆਪਣੇ ਕੋਲ ਬਹੁਤ ਪਿਆਰਾ ਲੀਲਨ ਦੇ ਵਿੱਚ ਹੀ ਦੁਪੱਟਾ। ਇਹ ਦੇਖੋ ਦੁਪੱਟੇ ਤੇ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ ਹੈ। ਦੇਖੋ ਬਹੁਤ ਸੋਹਣਾ ਵਰਕ ਵੀ ਹੋਇਆ, ਪ੍ਰੋਪਰ ਫਿਨਿਸ਼ਿੰਗ ਵੀ ਲੇਸ ਦੇ ਨਾਲ ਕੀਤੀ ਹੋਈ ਹੈ। ਤੇ ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਦੇਖੋ ਜੁਆਇੰਟਰ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬੜਾ ਪਿਆਰਾ ਡਿਜ਼ਾਈਨਰ ਸੂਟ ਹੈ ਇਹ, ਫੋਰ ਸਾਈਡ ਹੀ ਵਰਕ ਹੈ ਦੁਪੱਟੇ ਤੇ ਵੀ।
ਜਿਹੜੇ ਜਿਵੇਂ ਵਰਕਿੰਗ ਹੈ, ਉਹਨਾਂ ਨੂੰ ਬੜੇ ਪਸੰਦ ਹੁੰਦੇ ਐਵੇਂ ਦੇ ਸੂਟ, ਜਿਹੜੇ ਜੌਬ ਤੇ ਜਾਂਦੇ ਆ। ਜਿਵੇਂ ਕਾਫੀ ਮੈਨੂੰ ਫੋਨ ਕਾਲ ਆਉਂਦੇ ਸੀਗੇ ਵੀ ਪਿਓਰ ਲੀਲਨ ਦੇ ਸੂਟ ਨਹੀਂ ਇਸ ਵਾਰੀ ਤੁਸੀਂ ਲੈ ਕੇ ਆਏ। ਤੇ ਅੱਜ ਦੀ ਕਲੈਕਸ਼ਨ ਮੇਨ ਤਾਂ ਉਹਨਾਂ ਲਈ ਹੋਏ, ਜਦੋਂ ਆਪਾਂ ਨੂੰ ਫੋਨ ਕਾਲ ਆ ਜਾਣ ਵੀ ਸਪੈਸ਼ਲੀ ਆਪਣੇ ਤੋਂ ਵੀ ਡਿਮਾਂਡ ਕਰਨ, ਫਿਰ ਤਾਂ ਮੈਂ ਜ਼ਰੂਰ ਉਹ ਵਾਲੇ ਸੂਟ ਲੈ ਕੇ ਆਉਂਦੀ ਹੁੰਦੀ ਆ। ਇਹਦਾ ਚਾਰ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ, ਚਾਰ ਹਜ਼ਾਰ ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਹੀ ਹੈਗਾ ਆਪਣੇ ਕੋਲ ਇੱਕ ਕਲਰ ਹੋਰ ਹੈ। ਇਹ ਤਾਂ ਸੀਗਾ ਪਰਪਲ ਟੋਨ ਤੇ ਹਨਾ ਸੂਟ, ਤੇ ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਦੇਖੋ ਮਸਟਰਡ ਗ੍ਰੀਨ ਦੇ ਨਾਲ, ਬੜਾ ਸੋਹਣਾ ਮਸਟਰਡ ਕਲਰ ਦੇ ਵਿੱਚ। ਸੇਮ ਹੈ ਬਿਲਕੁਲ, ਸਟਾਈਲ ਵੀ ਸੇਮ ਹੈ ਸੂਟ ਦਾ। ਪਿਓਰ ਲੀਲਨ ਦੇ ਵਿੱਚ ਤਿੰਨ ਮੀਟਰ ਦੀ ਸ਼ਰਟ ਹੈ, ਕਿਉਂਕਿ ਸਲੀਵਸ ਦੇਖੋ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਇਹ ਸਾਈਡ ਤੇ। ਤੇ ਇਹ ਸ਼ਰਟ ਆ ਗਈ, ਨਾਲੇ ਤਾਂ ਲੇਸਿਸ ਦੀ ਡਿਜ਼ਾਈਨਿੰਗ ਹੈ, ਨੈਕ ਤੇ ਸਾਰਾ ਵਰਕ ਹੋਇਆ ਹੋਇਆ, ਨੈਕ ਤਾਂ ਪੂਰੀ ਰੈਡੀ ਹੈ। ਵੈਸੇ ਤਾਂ ਇਹ ਸੂਟ ਤੇ ਇੱਕ ਤਰ੍ਹਾਂ ਦੀ ਬਸ ਤੁਸੀਂ ਕਾਟ ਪਾ ਕੇ ਸਟਿਚ ਹੀ ਕਰਵਾਉਣਾ ਆਪਾਂ ਨੇ। ਲਾਈਨਿੰਗ ਪਹਿਲੇ ਹੀ ਅਟੈਚ ਹੈ ਸਾਰੇ ਦੀ, ਨੈਕ ਤੋਂ ਲੈ ਕੇ ਤੁਸੀਂ ਦੇਖ ਸਕਦੇ ਹੋ ਪੂਰੀ ਲਾਈਨਿੰਗ ਪੂਰੀ ਅਟੈਚ ਕੀਤੀ ਹੋਈ ਹੈ ਨਾਲ, ਬਿਲਕੁਲ ਵੀ ਲਾਈਨਿੰਗ ਦਾ ਤੁਹਾਨੂੰ ਇਸ਼ੂ ਨਹੀਂ ਹੈਗਾ। ਪੂਰੀ ਸ਼ਰਟ ਨੂੰ ਇਹ ਲਾਈਨਿੰਗ ਲੱਗੀ ਹੋਈ ਹੈ ਪਹਿਲੇ ਹੀ। ਜਿਵੇਂ ਸੈਮੀ ਸਟਿਚ ਸੂਟ ਹੁੰਦੇ, ਉਹ ਵੀ ਸਾਰਾ ਆਪਾਂ ਨੂੰ ਕਈ ਵਾਰੀ ਸਾਈਡ ਤੋਂ ਥੋੜਾ ਉਧੇੜਨੇ ਪੈਂਦੇ, ਇਹ ਤਾਂ ਕੁਛ ਕਰਨ ਦੀ ਲੋੜ ਨਹੀਂ ਹੈਗੀ। ਸਾਰਾ ਲੇਸਿਸ ਦੀ ਡਿਜ਼ਾਈਨਿੰਗ ਤੇ ਘੇਰੇ ਤੇ ਵੀ ਵਰਕ ਹੈ, ਘੇਰੇ ਤੇ ਗੋਟਾ ਪੱਤੀ ਦਾ ਵਰਕ ਹੈ। ਪ੍ਰਿੰਟਿੰਗ ਬੜੀ ਪਿਆਰੀ ਪ੍ਰਿੰਟਿੰਗ ਹੈ ਸੂਟਾਂ ਦੀ, ਲੇਟੈਸਟ ਹੈ ਬਿਲਕੁਲ, ਪਿਓਰ ਲਿਲਨ ਕਾਟਨ ਦੇ ਵਿੱਚ, ਕੁਛ ਅਲੱਗ ਜੀ ਚੀਜ਼ ਹੈ। ਨਾਲ ਪਿਓਰ ਕਾਟਨ ਦੀ ਬਾਟਮ ਤੇ ਨਾਲ ਹੈਗਾ ਬੜਾ ਪਿਆਰਾ ਇਸ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ, ਫੋਰ ਸਾਈਡ ਵਰਕ ਹੈ ਦੁਪੱਟੇ ਦੇ ਵਿੱਚ ਵੀ, ਸਾਰੇ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਪ੍ਰੋਪਰ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਹੈ ਵਾਲੇ ਸੂਟ ਦਾ। ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। ਨੈਕਸਟ ਸੂਟ ਦਿਖਾਣੇ ਆ, ਹੈ ਇਸੇ ਸਟਾਈਲ ਦੇ ਵਿੱਚ ਨੈਕਸਟ ਸੂਟ, ਪਰ ਪ੍ਰਿੰਟਿੰਗ ਅਲੱਗ ਹੈ ਜੀ ਸੂਟ ਦੀ, ਅਲੱਗ ਪ੍ਰਿੰਟਿੰਗ ਦੇ ਵਿੱਚ। ਦੇਖੋ ਬਹੁਤ ਪਿਆਰਾ ਤਾਂ ਪ੍ਰਿੰਟ ਦੇਖਿਆ ਕਰੋ ਸੂਟ ਦਾ, ਬਹੁਤ ਪਿਆਰਾ। ਲੇਸਿਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਡਿਜ਼ਾਈਨਿੰਗ ਕੀਤੀ ਹੋਈ ਹੈ, ਬੜੀ ਸੋਹਣੀ ਪ੍ਰਿੰਟ, ਦੋਨੋਂ ਦੋ ਤਰ੍ਹਾਂ ਦੇ ਪ੍ਰਿੰਟ ਐਡ ਕੀਤੇ ਹੋਏ ਆ ਇਹਦੇ ਵਿੱਚ। ਨੈਕ ਤੇ ਬੜਾ ਪਿਆਰਾ ਨੈਕ ਰੈਡੀ ਹੈ, ਬਹੁਤ ਸੋਹਣਾ ਮਿਰਰ ਵਰਕ ਹੋਇਆ ਪੂਰਾ ਸੂਟ ਇਹ ਰੈਡੀ ਹੈ, ਉਵੇਂ ਹੀ ਲਾਈਨਿੰਗ ਲੱਗੀ ਹੋਈ ਹੈ ਇਹਦੇ ਤੇ ਵੀ ਸਾਰੀ ਲੇਸਿਸ ਦੀ ਡਿਜ਼ਾਈਨਿੰਗ ਪੂਰੇ ਸੂਟ ਦੇ ਵਿੱਚ। ਘੇਰਾ ਦੇਖੋ ਕਿੰਨਾ ਪਿਆਰਾ ਵਰਕ ਘੇਰੇ ਤੇ ਹੋਇਆ।
ਇਹ ਦੇਖੋ, ਲਾਈਨਿੰਗ, ਪੂਰਾ ਲਾਈਨਿੰਗ ਲੱਗੀ ਹੋਈ ਹੈ ਸਾਰੀ ਸ਼ਰਟ ਨੂੰ। ਬੈਕ ਤੇ ਵੀ ਸੇਮ ਪ੍ਰਿੰਟ ਹੈ। ਪਿਓਰ ਲਿਨਨ ਕਾਟਨ ਦੇ ਸੂਟ ਐਕਸਟਰਾ ਡਿਜ਼ਾਈਨਿੰਗ ਦੇ ਨਾਲ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਸਲੀਵਸ ਵੀ ਪੂਰੀਆਂ ਰੈਡੀ ਆ। ਬੜੇ ਪਿਆਰਾ ਦੇਖੋ, ਐਵੇਂ ਪੱਟੀ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਸਲੀਵਸ ਦੀ ਵੀ। ਨਾਲ ਪਿਓਰ ਕਾਟਨ ਦੀ ਬਾਟਮ ਤੇ ਬੜਾ ਪਿਆਰਾ ਪੂਰਾ ਫੋਰ ਸਾਈਡ ਵਰਕ ਦੇ ਨਾਲ ਦੁਪੱਟਾ। ਦੁਪੱਟਾ ਦੇਖੋ ਇਹ ਸੂਟ ਦਾ ਕਿੰਨਾ ਪਿਆਰਾ। ਇਹ ਦੇਖੋ, ਵਿੱਚ ਵੀ ਸਾਰਾ ਮਿਰਰ ਵਰਕ ਹੋਇਆ ਤੇ ਪੱਲਿਆਂ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਇਹ ਸਾਰਾ ਵਰਕ ਹੈ ਗੋਟਾ ਪੱਤੀ ਦਾ, ਧਾਗੇ ਦਾ ਕੰਮ ਹੋਇਆ ਵਿੱਚ, ਗੋਟਾ ਪੱਤੀ ਦਾ ਮਿਰਰ ਵਰਕ ਹੋਇਆ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਤੇ ਪ੍ਰੋਪਰ ਬੜੇ ਸੋਹਣੇ ਫੁੰਦੇ ਲੱਗੇ ਹੋਏ ਆ। ਬੜਾ ਪਿਆਰਾ, ਜਿਵੇਂ ਆਪਾਂ ਨੂੰ ਗਰਮੀਆਂ ਦਾ ਕੋਈ ਫੰਕਸ਼ਨ ਵੀ ਆਵੇ ਤਾਂ ਵੀ ਵੀਅਰ ਕੀਤਾ ਹੋਇਆ, ਬਹੁਤ ਸੋਹਣੇ ਲੱਗਦੇ ਐਵੇਂ ਦੇ ਸੂਟ। ਚਾਰ ਹਜ਼ਾਰ ਪ੍ਰਾਈਸ ਦੇ ਨਾਲ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਆਪਣਾ। ਤੇ ਨੈਕਸਟ ਹੈਗਾ ਬੜਾ ਪਿਆਰਾ ਗ੍ਰੇ ਯੈਲੋ ਦਾ ਕੰਟਰਾਸਟ। ਸੇਮ ਇਹ ਵਾਲਾ ਸੂਟ ਜਿਹੜਾ ਮੈਂ ਤੁਹਾਨੂੰ ਦਿਖਾਇਆ, ਇਹਦੇ ਵਿੱਚ ਹੀ ਉਵੇਂ ਨੈਕ ਬਣੀ ਹੋਈ ਹੈ ਬੜੀ ਪਿਆਰੀ, ਸਾਰੀ ਨੈਕ ਰੈਡੀ ਹੋਈ ਵੀ ਹੈ, ਲੇਸਿਸ ਦੀ ਡਿਜ਼ਾਈਨਿੰਗ, ਬੜਾ ਪਿਆਰਾ ਘੇਰਾ ਬਣਿਆ ਹੋਇਆ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਲੇਸਿਸ ਦੀ ਪ੍ਰੋਪਰ ਲੇਸ ਡਿਜ਼ਾਈਨਿੰਗ ਤੇ ਲਾਈਨਿੰਗ ਪ੍ਰੋਪਰ ਲੱਗੀ ਹੋਈ ਹੈ ਪੂਰੀ ਸ਼ਰਟ ਨੂੰ। ਪ੍ਰਿੰਟਿੰਗ ਹੀ ਬੜੀ ਪਿਆਰੀ ਹੈ ਨਾ ਸੂਟਾਂ ਦੀ। ਤੇ ਨਾਲ ਆਫ ਵਾਈਟ ਬਾਟਮ ਤੇ ਨਾਲ ਬੜਾ ਪਿਆਰਾ ਇਹ ਦੇਖੋ ਦੁਪੱਟਾ। ਸਾਰੇ ਦੁਪੱਟੇ ਤੇ ਪੱਲਿਆਂ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਫੋਰ ਸਾਈਡ ਸੇਮ ਸਾਰਾ ਗੋਟਾ ਪੱਤੀ ਦਾ ਵਰਕ ਫੋਰ ਸਾਈਡ, ਵਿੱਚ ਵੀ ਬੂਟੀ ਹੈ ਸਾਰੇ ਦੁਪੱਟੇ ਦੇ। ਚਾਰ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਇਹ ਦੋ ਦੋ ਸੂਟ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਣੇ ਆ ਤੁਹਾਨੂੰ, ਬੜਾ ਸੋਹਣਾ ਆਫ ਵਾਈਟ ਕਲਰ ਦੇ ਵਿੱਚ ਹੈ, ਕਰੀਮ ਰੰਗ ਦੇ ਵਿੱਚ ਸਾਰਾ ਹੈਂਡ ਵਰਕ ਹੋਇਆ ਕ੍ਰਾਸ ਸਟਿਚ ਦੇ ਨਾਲ, ਸਾਰਾ ਹੱਥ ਦਾ ਕੰਮ ਹੈ। ਪਿਓਰ ਲੀਲਨ ਕਾਟਨ ਦੇ ਵਿੱਚ ਹੈ ਜੀ। ਮੈਂ ਦੁਬਾਰਾ ਰਿਪੀਟ ਕਰਦੀ ਹਾਂ, ਬਿਲਕੁਲ ਪਿਓਰ ਲੀਲਨ ਕਾਟਨ ਹੈ। ਇਹ ਡਰਾਈ ਕਲੀਨ ਹੋਣਗੇ ਸੂਟ, ਘਰੇ ਨਹੀਂ ਤੁਸੀਂ ਵਾਸ਼ ਕਰ ਸਕਦੇ। ਇਹ ਦੇਖੋ, ਬਹੁਤ ਪਿਆਰਾ ਸਾਰਾ ਵਰਕ, ਇਹ ਬਹੁਤ ਸੋਹਣਾ ਵਰਕ ਹੋਇਆ, ਨੈਕ ਬਣੀ ਹੋਈ ਹੈ ਬੜੀ ਪਿਆਰੀ, ਸਾਰਾ ਕੰਮ ਹੋਇਆ ਕ੍ਰਾਸ ਸਟਿਚ ਦੇ ਨਾਲ ਸਾਰੀ ਸ਼ਰਟ ਦੇ ਵਿੱਚ ਉੱਪਰ ਤੋਂ ਲੈ ਕੇ ਪੂਰਾ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਨੈਕ ਬਣੀ ਹੈ, ਘੇਰਾ ਨਹੀਂ ਬਣਿਆ ਹੋਇਆ। ਆਫ ਵਾਈਟ ਕਲਰ ਦੇ ਵਿੱਚ ਸੂਟ ਹੈ ਇਹ ਆਪਣਾ ਤੇ ਪਿਓਰ ਲਿਲਨ ਕਾਟਨ ਦਾ ਹੀ ਦੁਪੱਟਾ ਹੈ ਨਾਲ, ਬਿਲਕੁਲ ਪਿਓਰ ਲਿਲਨ ਕਾਟਨ ਹੈ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਪੂਰੇ ਢਾਈ ਮੀਟਰ ਦੇ ਦੁਪੱਟੇ, ਦੁਪੱਟੇ ਦੇ ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ, ਸਾਰੇ ਦੁਪੱਟੇ ਦੇ ਵਿੱਚ ਪੂਰੀ ਸੰਘਣੀ ਬੂਟੀ ਹੈ। ਬੜਾ ਪਿਆਰਾ ਸੂਟ ਹੈ ਇਹ, ਬਹੁਤ ਪਿਆਰਾ। ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, ਚਾਰ ਹਜ਼ਾਰ ਪ੍ਰਾਈਸ ਹੈ। ਇਹਦੇ ਵਿੱਚ ਹੀ ਬਸ ਹਲਕਾ ਜਿਹਾ ਕਲਰ ਦਾ ਫਰਕ ਹੈ।
ਹਲਕਾ ਜਿਹਾ ਕਲਰ ਦਾ ਫਰਕ ਹੈ ਇਹ ਵਾਲੇ ਸੂਟ 'ਚ, ਹੈ ਸੇਮ ਹੀ ਹੈ ਇੱਕ ਤਰ੍ਹਾਂ ਦਾ, ਡਿਜ਼ਾਈਨਿੰਗ ਬਿਲਕੁਲ ਸੇਮ ਹੀ ਹੈ। ਹਲਕਾ ਹਲਕਾ ਬਸ ਧਾਗੇ ਦਾ ਹਲਕਾ ਜਿਹਾ ਫਰਕ ਹੈ ਦੋਨੇ ਸੂਟਾਂ ਦੇ ਵਿੱਚ। ਬਹੁਤ ਪਿਆਰੀ ਡਿਜ਼ਾਈਨਿੰਗ ਪੂਰੀ ਨੀਚੇ ਤੱਕ, ਪਿਓਰ ਲਿਲਨ ਕਾਟਨ ਦਾ, ਕਰੀਮ ਕਲਰ ਦੇ ਵਿੱਚ। ਪੂਰਾ ਦੁਪੱਟਾ ਵੀ ਲਿਲਨ ਕਾਟਨ ਦੇ ਵਿੱਚ ਹੀ ਹੈ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਪਿਆਰਾ ਸੂਟ ਹੈ। ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਬੜੇ ਪਿਆਰੇ ਪਿਓਰ ਲਿਲਨ ਕਾਟਨ ਦੇ ਵਿੱਚ ਸੂਟ। ਤੇ ਨੈਕਸਟ ਸੂਟ ਦਿਖਾਣੇ ਆ। ਹੈ ਸਾਰੇ ਸੂਟ ਅੱਜ ਦੇ ਆਪਣੇ ਪਿਓਰ ਲਿਲਨ ਦੇ ਵਿੱਚ ਸੂਟ ਹੈ ਜੀ, ਗ੍ਰੇ ਕਲਰ ਦੇ ਵਿੱਚ। ਇਹ ਵੀ ਬਹੁਤ ਪਿਆਰਾ ਸੂਟ ਹੈ, ਅਲੱਗ ਜਿਹਾ ਹੀ ਹੈ ਇਹ ਵੀ ਸਭ ਤੋਂ। ਇਹ ਸ਼ਰਟ ਹੈ ਇਹਦੀ, ਇਹ ਵੀ ਤਿੰਨ ਮੀਟਰ ਦੀ ਸ਼ਰਟ ਹੈ, ਬਿਲਕੁਲ ਪਿਓਰ ਲਿਲਨ ਦੇ ਵਿੱਚ। ਇਹ ਸਲੀਵਸ ਹੈ ਜੀ ਇਹਦੀਆਂ ਸੂਟ ਦੀਆਂ। ਇਹ ਬੜਾ ਪਿਆਰਾ ਡਿਜ਼ਾਈਨਰ ਸੂਟ ਹੈ, ਪਿਓਰ ਲਿਲਨ ਕਾਟਨ ਦੇ ਵਿੱਚ। ਇਹ ਸਲੀਵਸ ਆ ਗਈਆਂ ਇਹਦੀਆਂ, ਬੜੀਆਂ ਪਿਆਰੀਆਂ ਪ੍ਰਿੰਟਡ ਸਲੀਵਸ ਆਉਣਗੀਆਂ ਐਵੇਂ। ਸਟੱਫ ਸੇਮ ਹੈ ਤੇ ਨਾਲ ਪਿਓਰ ਕਾਟਨ ਦੀ ਉਹ ਬਾਟਮ ਨਾਲ। ਤੇ ਬੜੀ ਪਿਆਰੀ ਜਿਹੜੀ ਸ਼ਰਟ ਹੈ, ਇਹਦੇ 'ਚ ਵੀ ਬੜੀ ਸੋਹਣੀ ਬੂਟੀ ਬਣੀ ਹੋਈ ਹੈ, ਪਰ ਨਾਲ ਦੀ ਹੋਏ ਬੂਟੀ। ਇਹ ਜਿਵੇਂ ਪੁੱਠੇ ਪਾਸੇ ਤੋਂ ਦਿਖਾਉਣੀ ਹੈ, ਐਵੇਂ ਬੂਟੀ ਹੈ ਜੀ ਵਿੱਚ, ਜਿਵੇਂ ਖੱਡੀ ਤੇ ਬੁਣਿਆ ਹੁੰਦਾ ਜਾਂ ਸੂਟ, ਇਹ ਖੱਡੀ ਤੇ ਲੱਗ ਕੇ ਸੂਟ ਬੁਣਿਆ ਹੋਇਆ। ਇਹ ਗ੍ਰੇ ਵਾਲਾ ਪਿਓਰ ਲਿਲਨ ਕਾਟਨ ਦਾ, ਤੇ ਇਸ ਦੇ ਨਾਲ ਦੁਪੱਟਾ ਜਿਹੜਾ, ਇਹ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ। ਖਰਾਬ ਨਹੀਂ ਬਿਲਕੁਲ ਵੀ ਹੁੰਦੇ ਇਹ ਵਾਲੇ ਸੂਟ, ਬਹੁਤ ਪਿਆਰੇ, ਜਿੰਨਾ ਮਰਜ਼ੀ ਚਿਰ ਇਹਨਾਂ ਨੂੰ ਵੀਅਰ ਕਰ ਲਓ, ਐਵੇਂ ਦੇ ਹੀ ਰਹਿਣਗੇ। ਦੁਪੱਟਾ ਦੇਖੋ ਇਹਦਾ ਸੂਟ ਦਾ ਕਿੰਨਾ ਪਿਆਰਾ, ਬਹੁਤ ਪਿਆਰਾ ਪਿਓਰ ਲਿਲਨ ਕਾਟਨ ਦੇ ਵਿੱਚ ਹੀ ਦੁਪੱਟਾ। ਲੁੱਕ ਸੂਟ ਦੀ, ਬਹੁਤ ਪਿਆਰਾ ਸੂਟ ਹੈ। ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਦਿਖਾਨੀ ਹੈ, ਇਹ ਵੀ ਕਰੀਮ ਕਲਰ ਦੇ ਵਿੱਚ ਹੈ, ਪਿਓਰ ਲਿਲਨ ਕਾਟਨ ਦਾ ਹੀ ਹੈ, ਬਿਲਕੁਲ pure linen cotton, hundred percent pure linen ਜਿਹੜੀ ਕਹਿ ਸਕਦੇ ਆਪਾਂ, ਉਹ ਵਾਲੀ ਹੈਗੀ ਆ ਇਹ ਅੱਜ ਦੀ, ਕਰੀਮ ਕਲਰ ਦੇ ਵਿੱਚ। ਇਹ ਸਾਰਾ ਹੈਂਡ ਵਰਕ ਹੋਇਆ ਇਹਦੇ ਤੇ, ਇਹ ਸਾਰਾ ਹੱਥ ਦਾ ਕੰਮ ਹੋਇਆ। ਨੈਕ ਬਣੀ ਹੈ ਬਹੁਤ ਸੋਹਣੀ ਹੈਂਡ ਵਰਕ ਦੇ ਨਾਲ, ਪਿਆਰੀ ਨੈਕ ਬਣੀ ਹੈ ਕਰੀਮ ਕਲਰ ਦੇ ਵਿੱਚ, ਤੇ ਘੇਰੇ ਤੇ ਵੀ ਵਰਕ ਹੈ, ਬਹੁਤ ਸੋਹਣਾ ਵਰਕ ਘੇਰੇ ਤੇ ਹੋਇਆ। ਇਹ ਐਡਜਸਟੇਬਲ ਹੈ ਜੀ ਵਰਕ, ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਆਪਾਂ ਐਡਜਸਟ ਕਰ ਸਕਦੇ ਹਾਂ। ਜੇ ਸਲੀਵਸ ਤੇ ਵੀ ਰੱਖਣੇ ਤਾਂ ਉਹਨਾਂ ਨੂੰ ਸਲੀਵਸ ਤੇ ਕਰ ਸਕਦੇ ਹਾਂ, ਘੇਰਾ ਪਲੇਨ ਰੱਖ ਲਿਓ, ਘੇਰੇ ਤੇ ਹਲਕੀ ਫੁਲਕੀ ਕੋਈ ਲੇਸ ਲਾ ਸਕਦੇ ਹਾਂ ਆਪਾਂ।
ਪਿਓਰ ਲੀਲਨ ਕਾਟਨ ਦੇ ਵਿੱਚ ਸੂਟ, ਕਰੀਮ ਕਲਰ ਦੇ ਵਿੱਚ, ਨਾਲ ਬਾਟਮ ਪਲੇਨ ਕਰੀਮ ਤੇ ਇਸ ਦੇ ਨਾਲ ਹੈਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਵੇਲ ਬਣੀ ਹੋਈ ਹੈ, ਸੇਮ ਜਿਹੜੀ ਘੇਰੇ ਤੇ ਬਣੀ ਹੋਈ ਹੈ ਵੇਲ, ਉਹੀ ਵੇਲ ਦੁਪੱਟੇ ਦੇ ਫੋਰ ਸਾਈਡ ਹੈ ਤੇ ਵਿੱਚ ਸਾਰੀ ਸੰਘਣੀ ਬੂਟੀ ਹੈ ਜੀ, ਪੂਰੀ ਸੰਘਣੀ ਬੂਟੀ ਦੁਪੱਟੇ ਦੇ ਵਿੱਚ। ਇਹ ਦੇਖੋ, ਬਹੁਤ ਪਿਆਰੀ ਲੁੱਕ ਹੈ ਇਹ ਵਾਲੇ ਸੂਟ ਦੀ, ਬਹੁਤ ਪਿਆਰਾ। ਚੁਤਾਲੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਡਬਲ ਫੋਰ ਫਾਈਵ ਜ਼ੀਰੋ। ਇਹ ਵੀ ਸਿੰਗਲ ਹੀ ਆਪਣੇ ਕੋਲ ਸੂਟ। ਐਵੇਂ ਦੇ ਮਹਿੰਗੇ ਸੂਟ ਜ਼ਿਆਦਾਤਰ ਸਿੰਗਲ ਸਿੰਗਲ ਹੀ ਹੁੰਦੇ ਆ। ਨੈਕਸਟ ਸੂਟ ਹੈ, ਇਹ ਵੀ ਲਾਈਟ ਗ੍ਰੇ ਕਲਰ ਦੇ ਵਿੱਚ ਹੈ, ਪਿਓਰ ਲੀਲਨ ਕਾਟਨ ਦੇ ਵਿੱਚ, ਗ੍ਰੇ ਕਲਰ ਦੇ ਵਿੱਚ। ਇਹ ਬੜਾ ਸੋਹਣਾ ਲਾਈਨਿੰਗ ਦੇ ਵਿੱਚ ਫੈਬਰਿਕ ਹੈ ਇਹ, ਹਲਕੀ ਹਲਕੀ ਲਾਈਨਿੰਗ ਦੇ ਵਿੱਚ ਬੜਾ ਸੋਹਣਾ ਲਾਈਟ ਜਿਹਾ ਗ੍ਰੇ, ਬਿਲਕੁਲ ਲਾਈਟ ਕਰੀਮ ਟੋਨ ਤੇ ਹੀ ਗ੍ਰੇ ਹੈ। ਬਹੁਤ ਪਿਆਰਾ ਨੈਕ ਬਣੀ ਹੈ, ਵਰਕ ਹੋਇਆ ਨੈਕ ਤੇ, ਲਾਈਨਿੰਗ ਦੇ ਵਿੱਚ ਹੈ, ਪਿਓਰ ਲੀਲਨ ਕਾਟਨ ਦੇ ਵਿੱਚ ਤੇ ਪਿਓਰ ਲੀਲਨ ਦਾ ਹੀ ਇਸਦਾ ਦੁਪੱਟਾ। ਦੁਪੱਟਾ ਦਿਖਾਉਂਦੇ ਹਾਂ, ਬੜਾ ਪਿਆਰਾ ਇਸਦਾ ਦੁਪੱਟਾ, ਬਹੁਤ ਪਿਆਰਾ ਸੂਟ। ਦੁਪੱਟੇ ਦੀ ਗ੍ਰੇਸ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਦੁਪੱਟੇ ਦਾ, ਬਹੁਤ ਸੋਹਣਾ ਸੂਟ ਹੈ ਪਿਓਰ ਲੀਲਨ ਕਾਟਨ ਦੇ ਵਿੱਚ। ਸੈਂਤਾਲੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਸੰਤਾਲੀ ਸੌ ਪ੍ਰਾਈਸ ਹੈ। ਇਹ ਵੀ ਸਿੰਗਲ ਹੈ। ਨੈਕਸਟ ਸੂਟ ਦਿਖਾਣੇ, ਫਰੋਜ਼ੀ ਕਲਰ ਦੇ ਵਿੱਚ। ਨੈਕਸਟ ਸੂਟ ਆਪਣਾ ਲਾਈਟ ਫਰੋਜ਼ੀ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ, ਕਾਟਨ ਦੇ ਵਿੱਚ ਆਉਂਦਾ ਜਿਹੜਾ ਫਰੋਜ਼ੀ ਕਲਰ, ਉਹ ਵਾਲਾ ਕਲਰ ਹੈ। ਇਹਦੇ ਵਿੱਚ ਸਾਰੀ ਸ਼ਰਟ ਦੇ ਵਿੱਚ ਬੜਾ ਪਿਆਰੀ ਬਰੀਕ ਬਰੀਕ ਬੂਟੀ ਬਣੀ ਹੋਈ ਹੈ ਪੂਰੀ ਸ਼ਰਟ 'ਚ। ਇਹ ਦੇਖੋ, ਸਾਰੀ ਸ਼ਰਟ ਦੇ ਵਿੱਚ ਬੜਾ ਪਿਆਰਾ ਵਰਕ ਹੋਇਆ ਹੋਇਆ, ਸੋਹਣਾ ਥ੍ਰੈਡ ਵਰਕ। ਘੇਰੇ ਤੇ ਬੜੀ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੋਈ ਹੈ। ਇਹ ਘੇਰਾ ਬਣਿਆ ਹੋਇਆ ਸਾਰੀ ਸ਼ਰਟ ਦੇ ਵਿੱਚ ਬਹੁਤ ਸੋਹਣੀ ਕ੍ਰੋਸ ਸਟਿਚ ਦੇ ਨਾਲ, ਕਰੀਮ ਧਾਗੇ ਦੇ ਨਾਲ ਸਾਰਾ ਵਰਕ ਹੋਇਆ ਫਰੰਟ ਪੂਰਾ, ਪਿਓਰ ਕਾਟਨ ਦੀ ਬਾਟਮ ਨਾਲ। ਇਹ ਦੇਖੋ, ਬਹੁਤ ਪਿਆਰਾ ਸੂਟ ਹੈ ਇਹ, ਮੇਰਾ ਜਿਵੇਂ ਫੇਵਰੇਟ ਸੂਟ ਹੈ ਅੱਜ ਦੇ ਸੂਟਾਂ ਚੋਂ, ਪਿਓਰ ਲੀਲਨ ਦੇ ਵਿੱਚ। ਤੇ ਇਸ ਦਾ ਦੁਪੱਟਾ ਦੇਖੋ ਕਿੰਨਾ ਪਿਆਰਾ, ਬਿਲਕੁਲ ਪਿਓਰ ਲੀਲਨ ਕਾਟਨ ਦੇ ਵਿੱਚ ਹੀ ਦੁਪੱਟਾ, ਲਾਈਨਿੰਗ ਦੇ ਵਿੱਚ ਦੁਪੱਟਾ। ਇਹ ਐਵੇਂ ਦੇ ਸੂਟ ਹੈ, ਜਦੋਂ ਚੰਡੀਗੜ੍ਹ ਕੋਈ ਐਗਜੀਬਿਸ਼ਨ ਲੱਗਦਾ, ਐਵੇਂ ਦੀਆਂ ਜਗ੍ਹਾ ਤੇ ਹੀ ਮਿਲਣਗੇ ਤੁਹਾਨੂੰ ਸੂਟ, ਆਮ ਸ਼ਾਪਸ ਤੇ ਨਹੀਂ ਹੁੰਦੇ ਜੀ ਇਹ ਵਾਲੇ ਸੂਟ। ਬਹੁਤ ਪਿਆਰੇ ਸੂਟ ਹੈ। ਸੰਤਾਲੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਚਾਰ ਸੱਤ ਪੰਜ ਜ਼ੀਰੋ, ਸੰਤਾਲੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਇਹ ਵੀ ਸਿੰਗਲ ਹੈ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਪਿਆਰਾ ਕਰੀਮ ਕਲਰ ਦੇ ਵਿੱਚ, ਵਾਈਟ ਕਰੀਮ ਦੇ ਵਿੱਚ, ਬਲੂ ਤੇ ਕਰੀਮ ਦਾ ਕੰਟਰਾਸਟ, ਪਿਓਰ ਲੀਲਨ ਦੇ ਵਿੱਚ ਹੀ ਸੂਟ ਹੈ ਅੱਜ ਦੇ ਆਪਣੇ ਸਾਰੇ।
ਇਹ ਵੀ ਤਿੰਨ ਮੀਟਰ ਦੀ ਹੈ ਸ਼ਰਟ। ਨੈਕ ਤੇ ਸਾਰਾ ਵਰਕ ਹੈ ਜੀ। ਨੈਕ ਤੇ ਇਹ ਜਿਹੜੀ ਨੈਕ ਰੈਡੀ ਕੀਤੀ ਹੋਈ ਹੈ, ਇਹ ਸਾਰਾ ਵਰਕ ਕੀਤਾ ਹੋਇਆ। ਪਿਓਰ ਲੀਲਨ ਦੇ ਵਿੱਚ ਕਰੀਮ ਤੇ ਬਲੂ ਦਾ ਕੰਟਰਾਸਟ ਦੇਖੋ, ਪ੍ਰਿੰਟ ਦੇਖੋ, ਬਲੂ ਕਿੰਨਾ ਪਿਆਰਾ ਲੱਗ ਰਿਹਾ। ਤਿੰਨ ਮੀਟਰ ਦੀ ਸ਼ਰਟ ਹੈ, ਪਿਓਰ ਲੀਲਨ ਕਾਟਨ ਦੇ ਵਿੱਚ ਹੈ ਜੀ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਸੇਮ ਪ੍ਰਿੰਟ ਬੈਕ ਤੇ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਤਿੰਨ ਮੀਟਰ ਦੀ ਆਪਣੀ ਸ਼ਰਟ ਆ ਗਈ ਤੇ ਦੁਪੱਟਾ ਦਿਖਾਨੀ ਆ ਮੈਂ ਇਹਦਾ, ਬਹੁਤ ਪਿਆਰਾ ਦੁਪੱਟਾ ਪਿਓਰ ਲੀਲਨ ਦੇ ਵਿੱਚ ਹੀ ਤੇ ਦੁਪੱਟੇ ਦੇ ਸਾਰੇ ਤੇ ਵਰਕ ਹੋਇਆ। ਇਹ ਦੇਖੋ, ਦੁਪੱਟੇ ਤੇ ਸਾਰੇ ਤੇ ਦੇਖ ਸਕਦੇ ਹੋ, ਬਹੁਤ ਪਿਆਰਾ। ਇਹ ਸਾਰਾ ਜਿਹੜਾ ਤੁਹਾਨੂੰ ਦਿਖ ਰਿਹਾ, ਕੋਈ ਪ੍ਰਿੰਟ ਨਹੀਂ ਹੈਗਾ, ਇਹ ਸਾਰਾ ਵਰਕ ਕੀਤਾ ਹੋਇਆ, ਸਾਰਾ ਵਰਕ ਹੈ, ਪੂਰੇ ਦੁਪੱਟੇ ਦੇ ਵਿੱਚ ਵਰਕ ਕੀਤਾ ਹੋਇਆ। ਪਿਓਰ ਲੀਲਨ ਕਾਟਨ ਦਾ ਦੁਪੱਟਾ ਵਿਦ ਵਰਕ। ਪੰਜ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੰਜ ਹਜ਼ਾਰ ਪ੍ਰਾਈਸ ਹੈ। ਇਹ ਜਦੋਂ ਵੀਅਰ ਕਰੋਗੇ ਨਾ, ਫੇਰ ਤੁਸੀਂ ਦੇਖੋਗੇ ਵੀ ਤੁਹਾਨੂੰ ਕਿੰਨੇ ਕਮੈਂਟ ਮਿਲਣਗੇ ਵੀ ਕਿੰਨਾ ਅੱਛਾ ਸੂਟ ਵੀਅਰ ਕੀਤਾ ਹੋਇਆ। ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.